ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਚੋਣ ਨਤੀਜਿਆਂ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। 5 ਰਾਊਂਡ ਹੋਣ ਤੋਂ ਬਾਅਦ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਵੱਲ ਜੋ ਲਿਜਾਂਦੇ ਦਿਖਾਈ ਦੇ ਰਹੇ ਨੇ ਕਾਲਾ ਢਿੱਲੋਂ, ਕਿਉਂਕਿ ਕਾਂਗਰਸ ਪਾਰਟੀ 687 ਵੋਟਾਂ ਦੇ ਨਾਲ 5 ਰਾਊਂਡ ਦੀ ਗਿਣਤੀ ਤੋਂ ਬਾਅਦ ਅੱਗੇ ਹੋ ਚੁੱਕੀ ਹੈ। ਪਹਿਲਾਂ harinderdhaliwal 4 ਰਾਊਂਡ ਦੇ ਵਿੱਚ ਅੱਗੇ ਸੀ, ਪਰ ਪਿਛਲੇ 2 ਰਾਊਂਡ ਜਿਹੜੇ ਹੈ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਗਏ ਨੇ ਅਤੇ ਕਾਲਾ ਢਿੱਲੋਂ ਕਾਂਗਰਸ ਪਾਰਟੀ ਦੇ 687 ਵੋਟਾਂ ਦੇ ਨਾਲ ਇਸ ਹਲਕੇ ਦੇ ਵਿੱਚੋਂ ਅੱਗੇ ਜਾਂਦੇ ਦਿਖਾਈ ਦੇ ਰਹੇ ਹੈ। ਕਾਂਗਰਸ ਪਾਰਟੀ ਨੂੰ ਹੁਣ ਤੱਕ ਜੋ ਵੋਟਾਂ ਮਿਲੀਆਂ ਨੇ ਉਹ ਨੇ 8035। ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 7348 ਵੋਟਾਂ ਮਿਲੀਆਂ, ਕੇਵਲ ਸਿੰਘ ਢਿੱਲੋਂ ਨੂੰ 6113 ਵੋਟਾਂ ਅਤੇ ਗੁਰਦੀਪ ਸਿੰਘ ਬਾਠ ਆਜ਼ਾਦ ਉਮੀਦਵਾਰ 5805 ਵੋਟਾਂ ਲੈ ਕੇ ਚੌਥੇ ਨੰਬਰ ਦੇ ਉੱਤੇ ਨੇ। ਪੰਜਵੇਂ ਨੰਬਰ ਦੇ ਉੱਤੇ ਇੱਥੇ ਗੋਬਿੰਦ ਸਿੰਘ ਸੰਧੂ 2884 ਵੋਟਾਂ ਦੇ ਨਾਲ ਚੱਲ ਰਹੇ ਨੇ। ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ 8035 ਵੋਟਾਂ ਨਾਲ ਪਹਿਲੇ ਸਥਾਨ ਤੇ ਹੈ ਤੇ 687 ਵੋਟਾਂ ਦੀ ਲੀਡ ਕਾਲਾ ਢਿੱਲੋਂ ਨੂੰ ਇਹਨਾਂ 5 ਰਾਊਂਡ ਦੀ ਗਿਣਤੀ ਤੋਂ ਮਗਰੋਂ ਮਿਲਦੀ ਦਿਖਾਈ ਦੇ ਰਹੀ ਹੈ। ਅਗਲੇ 11 ਰਾਊਂਡ ਬਾਕੀ ਨੇ, ਜਿਨ੍ਹਾਂ ਦੇ ਵਿੱਚ ਤੈਅ ਹੋਵੇਗਾ ਕਿ ਕਿਹੜਾ ਉਮੀਦਵਾਰ ਕਿੰਨੀ ਲੀਡ ਦੇ ਨਾਲ ਇਸ ਹਲਕੇ ਵਿੱਚੋਂ ਜਿੱਤ ਹਾਸਲ ਕਰਦਾ ਹੈ। ਬਾਕੀ ਦੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।